ਪੰਜੋਖਰੇ ਪਿੰਡ ਦਾ ਰਹਿਣ ਵਾਲਾ ਪੰਡਤ ਲਾਲ ਚੰਦ, ਜਿਹਨੇ ਕੁਝ ਵਿਦਿਆ ਹਾਸਲ ਕੀਤੀ, ਉਹ ਵਿਦਿਆ ਹਾਸਲ ਕਰਕੇ ਹੰਕਾਰ ਦੇ ਘੋੜੇ ਤੇ ਸਵਾਰ ਹੋਇਆ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਦਰਬਾਰ ਨੂੰ ਆਇਆ ਔਰ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਪ੍ਰਤੀ ਸਿੱਖਾਂ ਨੂੰ ਪੁੱਛਦਾ ਹੈ, ਇਹ ਕਿਹੜੇ ਦੇਸ਼ ਦਾ ਰਾਜਾ ਹੈ, ਇਹ ਕਿਹੜੇ ਦੇਸ਼ ਦਾ ਬਾਦਸ਼ਾਹ ਹੈ, ਇਹ ਕਿੱਥੋਂ ਆਇਆ ਹੈ, ਇਹਨੇ ਗਲ ਦੇ ਵਿੱਚ ਮਾਲਾ, ਸਿਰ ਦੇ ਉੱਤੇ ਕਲਗੀ ਕਿਉਂ ਲਾਈ ਹੈ, ਇਹ ਕੌਣ ਹੈ? ਜੋ ਕੁਝ ਪੰਡਤ ਲਾਲ ਚੰਦ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਪ੍ਰਤੀ ਪੁੱਛ ਰਿਹਾ ਹੈ, ਉਹਨਾਂ ਲਾਈਨਾਂ ਦਾ ਵੇਰਵਾ ਚੰਦਨ ਦਾ ਕਵੀਸ਼ਰ ਜਥਾ ਆਇਓਂ ਬਣੇਗਾ।
ਲਾਲ ਚੰਦ ਪੰਡਤ ਨਜੀਕ ਆਏ ਕੇ, ਹੋ ਗਿਆ ਹੈਰਾਨ ਸੀ ਦਰਸ਼ ਪਾਏ ਕੇ, ਹੋ ਗਿਆ ਹੈਰਾਨ ਸੀ ਦਰਸ਼ ਪਾਏ ਕੇ।
ਓ ਕਿਹੜੀ ਥਾਂ ਤੇ ਪੱਕਾ ਹੈ ਨਿਵਾਸ ਇਸ ਦਾ? ਕੌਣ ਹੈ ਇਹ ਰਾਜਾ, ਦੱਸੋ ਕਿਹੜੇ ਦੇਸ਼ ਦਾ? ਕੌਣ ਹੈ ਇਹ ਰਾਜਾ, ਦੱਸੋ ਕਿਹੜੇ ਦੇਸ਼ ਦਾ?
ਲਾਲ ਚੰਦ ਪੰਡਤ ਨਜੀਕ ਆਏ ਕੇ, ਹੋ ਗਿਆ ਹੈਰਾਨ ਸੀ ਦਰਸ਼ ਪਾਏ ਕੇ, ਹੋ ਗਿਆ ਹੈਰਾਨ ਸੀ ਦਰਸ਼ ਪਾਏ ਕੇ।
ਓ ਕਿਹੜੀ ਥਾਂ ਤੇ ਪੱਕਾ ਹੈ ਨਿਵਾਸ ਇਸ ਦਾ? ਕੌਣ ਹੈ ਇਹ ਰਾਜਾ, ਦੱਸੋ ਕਿਹੜੇ ਦੇਸ਼ ਦਾ? ਕੌਣ ਹੈ ਇਹ ਰਾਜਾ, ਦੱਸੋ ਕਿਹੜੇ ਦੇਸ਼ ਦਾ?
ਛੋਟੀ ਜਿਹੀ ਉਮਰ ਸੁੰਦਰ ਸਰੂਪ ਹੈ, ਬਾਦਸ਼ਾਹ ਦਾ ਬੇਟਾ ਕੇ ਜਾਂ ਖੁਦ ਭੂਪ ਹੈ, ਬਾਦਸ਼ਾਹ ਦਾ ਬੇਟਾ ਕੇ ਜਾਂ ਖੁਦ ਭੂਪ ਹੈ।
ਓ ਲੋਕੀ ਆ ਕੇ ਕਰਨ ਦੀਦਾਰ ਜਿਸ ਦਾ, ਕੌਣ ਹੈ ਰਾਜਾ, ਦੱਸੋ ਕਿਹੜੇ ਦੇਸ਼ ਦਾ? ਲੋਕੀ ਆ ਕੇ ਕਰਨ ਦੀਦਾਰ ਜਿਸ ਦਾ, ਕੌਣ ਹੈ ਇਹ ਰਾਜਾ, ਦੱਸੋ ਕਿਹੜੇ ਦੇਸ਼ ਦਾ? ਕੌਣ ਹੈ ਇਹ ਰਾਜਾ, ਦੱਸੋ ਕਿਹੜੇ ਦੇਸ਼ ਦਾ?
ਦੂਰੋਂ ਦੂਰੋਂ ਚੱਲ ਕੇ ਤੇ ਲੋਕ ਆਉਂਦੇ ਨੇ, ਕੌਣ ਹੈ ਇਹ ਜਿਸ ਦਾ ਦਰਸ਼ ਪਾਉਂਦੇ ਨੇ? ਕੌਣ ਹੈ ਇਹ ਲੋਕ ਜਿਸ ਦਾ ਦਰਸ਼ ਪਾਉਂਦੇ ਨੇ?
ਇੱਥੇ ਨਹੀਂ ਫਰਕ ਧਨੀ ਦਰਵੇਸ਼ ਦਾ, ਕੌਣ ਹੈ ਇਹ ਰਾਜਾ, ਦੱਸੋ ਕਿਹੜੇ ਦੇਸ਼ ਦਾ? ਕੌਣ ਹੈ ਇਹ ਰਾਜਾ, ਦੱਸੋ ਕਿਹੜੇ ਦੇਸ਼ ਦਾ?
ਬਾਦਸ਼ਾਹੀ ਜਿਨ੍ਹਾਂ ਕੋਲ ਅਸਵਾਰੀਆਂ, ਕਿਹੜੇ ਪਾਸੇ ਇਹਨਾਂ ਕੀਤੀਆਂ ਤਿਆਰੀਆਂ, ਕਿਹੜੇ ਪਾਸੇ ਇਹਨਾਂ ਕੀਤੀਆਂ ਤਿਆਰੀਆਂ?
ਕੌਣ ਇਹਦਾ ਬਾਪ ਹੈ, ਪੁੱਤਰ ਕੇਸ ਦਾ? ਕੌਣ ਹੈ ਇਹ ਰਾਜਾ, ਦੱਸੋ ਕਿਹੜੇ ਦੇਸ਼ ਦਾ? ਕੌਣ ਹੈ ਇਹ ਰਾਜਾ, ਦੱਸੋ ਕਿਹੜੇ ਦੇਸ਼ ਦਾ?
ਦਸ਼ਰਥ ਬੇਟੇ ਜਿਵੇਂ ਰਾਮਚੰਦ ਸੀ, ਇਹਨੇ ਸੋਹਣੇ ਨਾਹੀ ਸਨਕ ਸਨੰਦ ਸੀ, ਇਹਨੇ ਸੋਹਣੇ ਨਾਹੀ ਸਨਕ ਸਨੰਦ ਸੀ।
ਮਨ ਮੋਹਣਾ ਚਿਹਰਾ ਨਿੱਕੀ ਜਿਹੀ ਵਰੇਸ਼ ਦਾ, ਕੌਣ ਹੈ ਇਹ ਰਾਜਾ ਦੱਸੋ ਕਿਹੜੇ ਦੇਸ਼ ਦਾ? ਕੌਣ ਹੈ ਇਹ ਰਾਜਾ ਦੱਸੋ ਕਿਹੜੇ ਦੇਸ਼ ਦਾ?
ਗਲ ਵਿੱਚ ਮਾਲਾ ਬੜੀਆਂ ਨੇ ਸੋਹੰਦੀਆਂ, ਜਿਹਦੀਆਂ ਨੇ ਗੱਲਾਂ ਬਹੁਤ ਮਨ ਮੋਹੰਦੀਆਂ, ਜਿਹਦੀਆਂ ਨੇ ਗੱਲਾਂ ਬਹੁਤ ਮਨ ਮੋਹੰਦੀਆਂ।
ਟੁੱਟ ਜਾਵੇ ਦੁੱਖ ਸੁਣ ਕੇ ਹਮੇਸ਼ ਦਾ, ਕੌਣ ਹੈ ਇਹ ਰਾਜਾ ਦੱਸੋ ਕਿਹੜੇ ਦੇਸ਼ ਦਾ? ਕੌਣ ਹੈ ਇਹ ਰਾਜਾ ਦੱਸੋ ਕਿਹੜੇ ਦੇਸ਼ ਦਾ?
ਕਾਰੀਗਰ ਜਿਵੇਂ ਘੜਦਾ ਹੈ ਮੂਰਤਾਂ, ਰੱਬ ਵੀ ਬਣਾਉਂਦਾ ਹੈ ਅਜੀਬ ਸੂਰਤਾਂ, ਰੱਬ ਵੀ ਬਣਾਉਂਦਾ ਹੈ ਅਜੀਬ ਸੂਰਤਾਂ।
ਜਿਹੜਾ ਸਰ ਸੋਹਣਿਆਂ ਦੀ ਪੱਟੀ ਮੇਸ ਦਾ, ਕੌਣ ਹੈ ਇਹ ਰਾਜਾ ਦੱਸੋ ਕਿਹੜੇ ਦੇਸ਼ ਦਾ? ਕੌਣ ਹੈ ਇਹ ਰਾਜਾ ਦੱਸੋ ਕਿਹੜੇ ਦੇਸ਼ ਦਾ?
ਇੱਕ ਥਾਂ ਤੇ ਬੈਠੀਆਂ ਨੇ ਸਭ ਪੰਗਤਾਂ, ਛਕ ਛਕ ਲੈਂਦੀਆਂ ਆਨੰਦ ਸੰਗਤਾਂ, ਛਕ ਛਕ ਲੈਂਦੀਆਂ ਆਨੰਦ ਸੰਗਤਾਂ।
ਮੰਨੇ ਦਲਬੀਰ ਹੁਕਮ ਨਰੇਸ਼ ਦਾ, ਕੌਣ ਹੈ ਇਹ ਰਾਜਾ ਦੱਸੋ ਕਿਹੜੇ ਦੇਸ਼ ਦਾ? ਕੌਣ ਹੈ ਇਹ ਰਾਜਾ ਦੱਸੋ ਕਿਹੜੇ ਦੇਸ਼ ਦਾ?